ਦੋਸਤੋ, ਕਈ ਵਾਰ ਜ਼ਿੰਦਗੀ ਵਿੱਚ ਬੜੀ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਨਤੀਜੇ ਨਹੀਂ ਮਿਲਦੇ ਜਿਹੜੇ ਅਸੀਂ ਚਾਹੁੰਦੇ ਹਾਂ, ਜਿਵੇਂ ਦੀ ਸਾਨੂੰ ਉਮੀਦ ਹੁੰਦੀ ਹੈ। ਪਰ ਇਸ ਦੌਰਾਨ ਤੁਹਾਨੂੰ ਹਿੰਮਤ ਨਹੀਂ ਹਾਰਨੀ ਹੈ। ਐਫਰਮੇਸ਼ਨਸ ਕਿਉਂ ਕਰੀਏ ਤੇ ਇਹ ਕੰਮ ਕਰਦੀ ਹੈ ਜਾਂ ਨਹੀਂ, ਇਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਦੱਸਾਂਗਾ। ਹੁਣ ਗੱਲ ਕਰਦੇ ਹਾਂ ਐਫਰਮੇਸ਼ਨਸ ਦੀ। ਬੜੇ ਸਾਰੇ ਲੋਕਾਂ ਨੂੰ ਇਸ ਗੱਲ ਦਾ ਪ੍ਰਮਾਣ ਚਾਹੀਦਾ ਹੈ ਕਿ ਇਹ ਸੱਚਮੁੱਚ ਕੰਮ ਕਰਦੇ ਵੀ ਹਨ ਜਾਂ ਨਹੀਂ। ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਹਾਂ ਇਸ ਵਿਸ਼ੇ ਦੇ ਬਾਰੇ ਵਿੱਚ। ਭਗਵਤ ਗੀਤਾ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ ਹੈ ਕਿ ਤੁਸੀਂ ਜਿਵੇਂ ਸੋਚਦੇ ਹੋ ਉਵੇਂ ਹੀ ਬਣ ਜਾਂਦੇ ਹੋ। ਇਸ ਗੱਲ ਨੂੰ ਸਵਾਮੀ ਵਿਵੇਕਾਨੰਦ ਨੇ ਵੀ ਬੜਾ ਸਪਸ਼ਟ ਕੀਤਾ ਸੀ ਕਿ ਇਨਸਾਨ ਦੇ ਵਿਚਾਰ ਹੀ ਉਸ ਨੂੰ ਚੰਗਾ ਜਾਂ ਬੁਰਾ ਬਣਾਉਂਦੇ ਹਨ। ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨਾ ਚਾਹੁੰਦਾ ਹਾਂ। ਮੇਰਾ ਇੱਕ ਦੋਸਤ ਅਰਵਿੰਦ ਅਤੇ ਮੈਂ ਬਚਪਨ ਵਿੱਚ ਹਮੇਸ਼ਾ ਜਦੋਂ ਅਸੀਂ ਖੇਡਣ ਜਾਂਦੇ ਸੀ, ਮੈਦਾਨ ਵਿੱਚ ਖੇਡਦੇ ਸਮੇਂ ਇੱਕ ਵੱਡਾ ਜਿਹਾ ਪੱਥਰ ਰੱਖਿਆ ਹੋਇਆ ਹੁੰਦਾ ਸੀ। ਅਰਵਿੰਦ ਹਮੇਸ਼ਾ ਉਸ ਤੇ ਖੜ੍ਹ ਜਾਂਦਾ ਤੇ ਉਹ ਹਮੇਸ਼ਾ ਇਵੇਂ ਜ਼ੋਰ-ਜ਼ੋਰ ਨਾਲ ਬੋਲਣ ਲੱਗਦਾ ਸੀ ਜਿਵੇਂ ਉਹ ਕਿਸੇ ਲੀਡਰ ਦੇ ਆਗੂ ਦੇ ਰੂਪ ਵਿੱਚ ਬੋਲ ਰਿਹਾ ਹੋਵੇ। ਸਾਡੀ ਗਲੀ ਦੇ ਬੱਚੇ ਇਸ ਗੱਲ ਤੇ ਉਸ ਉੱਤੇ ਬੜਾ ਹੱਸਦੇ ਸੀ। ਤੁਸੀਂ ਯਕੀਨ ਨਹੀਂ ਮੰਨੋਗੇ, ਪਰ ਅੱਜ ਉਹ ਅਰਵਿੰਦ ਹਾਰਵਰਡ ਯੂਨੀਵਰਸਿਟੀ ਵਿੱਚ ਇੱਕ ਸਪੀਕਰ ਹੈ ਅਤੇ ਇਹ ਆਪਣੇ ਆਪ ਵਿੱਚ ਇੱਕ ਵੱਡਾ ਅਚੀਵਮੈਂਟ ਹੈ। ਇਹ ਉਸ ਦੇ ਵਿਸ਼ਵਾਸ ਤੇ ਐਫਰਮੇਸ਼ਨਸ ਦਾ ਹੀ ਨਤੀਜਾ ਸੀ। ਅਰਵਿੰਦ ਹਮੇਸ਼ਾ ਕਹਿੰਦਾ ਸੀ ਕਿ ਮੈਨੂੰ ਲੋਕਾਂ ਨਾਲ ਗੱਲਬਾਤ ਕਰਨਾ ਅੱਛਾ ਲੱਗਦਾ ਹੈ, ਮੈਨੂੰ ਸਟੇਜ ਤੇ ਬੋਲਣਾ ਚੰਗਾ ਲੱਗਦਾ ਹੈ ਅਤੇ ਉਹ ਕਹਿੰਦਾ ਸੀ ਉਸ ਦੀ ਆਵਾਜ਼ ਲੋਕਾਂ ਤੱਕ ਪਹੁੰਚੇਗੀ। ਉਸ ਦੇ ਇਹ ਦਿਨ ਰਾਤ ਦੇ ਐਫਰਮੇਸ਼ਨਸ ਉਸ ਦੀ ਜ਼ਿੰਦਗੀ ਦੀ ਹਕੀਕਤ ਬਣ ਗਿਆ। ਇਹ ਗੱਲ ਤੇ ਯਕੀਨ ਕਰਨਾ ਜਾਂ ਨਾ ਕਰਨਾ, ਇਹ ਤੁਹਾਡੇ ਹੱਥ ਵਿੱਚ ਹੈ। ਐਫਰਮੇਸ਼ਨਸ ਦਾ ਸਾਡੀ ਜ਼ਿੰਦਗੀ ਤੇ ਬੜਾ ਵੱਡਾ ਪ੍ਰਭਾਵ ਪੈਂਦਾ ਹੈ। ਜਦੋਂ ਅਸੀਂ ਸਮਰਪਿਤ ਹੋ ਕੇ ਆਪਣੇ ਦਿਲ ਦੇ ਅੰਦਰ ਚੰਗੇ ਖਿਆਲਾਂ ਨੂੰ ਜਗਾਉਂਦੇ ਹਾਂ ਤਾਂ ਉਹ ਖਿਆਲ ਹਕੀਕਤ ਵਿੱਚ ਬਦਲ ਜਾਂਦੇ ਹਨ। ਇਸ ਦਾ ਕੋਈ ਨੁਕਸਾਨ ਨਹੀਂ ਹੁੰਦਾ। ਅਜੇ ਵੀ ਕਈ ਲੋਕ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਨ ਕਿ ਐਫਰਮੇਸ਼ਨਸ ਸੱਚਮੁੱਚ ਕੰਮ ਕਰਦੇ ਹਨ ਜਾਂ ਨਹੀਂ। ਮੈਂ ਇਸ ਦਾ ਸਾਧਾਰਨ ਜਵਾਬ ਦਿੰਦਾ ਹਾਂ, ਕਰਕੇ ਦੇਖੋ, ਨੁਕਸਾਨ ਕੁਝ ਵੀ ਨਹੀਂ। ਇਸ ਨਾਲ ਤੁਸੀਂ ਆਪਣੇ ਮਨ ਨੂੰ ਮਜ਼ਬੂਤ ਅਤੇ ਸੁਚੇਤ ਤੇ ਸਕਾਰਾਤਮਕ ਰੱਖਦੇ ਹੋ। ਇਹ ਤੁਹਾਨੂੰ ਗਲਤ ਜਾਂ ਬੁਰੇ ਪ੍ਰਭਾਵਾਂ ਤੋਂ ਬਚਾਉਂਦਾ ਹੈ। ਇਹ ਤੁਹਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦਿੰਦੇ ਹਨ। ਹਮੇਸ਼ਾ ਯਾਦ ਰੱਖੋ, ਤੁਸੀਂ ਜੋ ਸੋਚਦੇ ਹੋ ਉਹੀ ਬਣਦੇ ਹੋ। ਜੇ ਅਸੀਂ ਆਪਣੇ ਜੀਵਨ ਵਿੱਚ ਸਕਾਰਾਤਮਕ ਸੋਚ ਅਤੇ ਐਫਰਮੇਸ਼ਨਸ ਨੂੰ ਅਪਣਾਉਂਦੇ ਹਾਂ ਤਾਂ ਇਹ ਸਾਨੂੰ ਸ਼ਕਤੀਸ਼ਾਲੀ ਦਿਸ਼ਾ ਦਿੰਦੇ ਹਨ।
ਜਿਵੇਂ ਇਹ ਦਿਮਾਗ ਨੂੰ ਡਿਪਰੈਸ਼ਨ ਜਾਂ ਨਕਾਰਾਤਮਕ ਖਿਆਲਾਂ ਤੋਂ ਬਚਾਉਂਦਾ ਹੈ। ਜਦੋਂ ਅਸੀਂ ਪਰਮਾਤਮਾ ਵਿੱਚ ਪੂਰਾ ਵਿਸ਼ਵਾਸ ਰੱਖਦੇ ਹਾਂ ਅਤੇ ਆਪਣੇ ਮਨ ਨੂੰ ਪਵਿੱਤਰ ਵਿਚਾਰਾਂ ਨਾਲ ਭਰਦੇ ਹਾਂ, ਤਾਂ ਇਹ ਸਾਡੇ ਜੀਵਨ ਦੇ ਹਰ ਪਹਿਲੂ ਨੂੰ ਵਧੀਆ ਬਣਾਉਂਦਾ ਹੈ। ਅੱਜ ਦੇ ਸਮੇਂ ਵਿੱਚ ਲੋਕ ਡਿਪਰੈਸ਼ਨ, ਚਿੰਤਾ ਅਤੇ ਪਰੇਸ਼ਾਨੀ ਦੇ ਕਾਰਨ ਬੜਾ ਕੁਝ ਗਵਾ ਰਹੇ ਹਨ, ਪਰ ਜੇ ਅਸੀਂ ਐਫਰਮੇਸ਼ਨ ਅਤੇ ਸਕਾਰਾਤਮਕ ਵਿਚਾਰਾਂ ਨੂੰ ਅਪਣਾਵਾਂਗੇ ਤਾਂ ਇਹ ਸਾਡੇ ਮਨ ਅਤੇ ਸਰੀਰ ਨੂੰ ਸ਼ਾਂਤ ਕਰ ਦੇਵੇਗਾ। ਇਹ ਸਾਡੇ ਵਿਚਾਰਾਂ ਨੂੰ ਸਹੀ ਦਿਸ਼ਾ ਵਿੱਚ ਲਿਜਾਣ ਵਿੱਚ ਸਹਾਇਕ ਹੋਵੇਗਾ। ਜਿਵੇਂ ਕਿਹਾ ਜਾਂਦਾ ਹੈ, ਜਿਹੋ ਜਿਹਾ ਬੀਜ ਬੀਜੋਗੇ, ਉਹੋ ਜਿਹੇ ਹੀ ਫਲ ਮਿਲੇਗਾ। ਜੇ ਅਸੀਂ ਪਰੇਸ਼ਾਨੀਆਂ ਬਾਰੇ ਸੋਚਦੇ ਹਾਂ ਤਾਂ ਉਹ ਸਾਡੇ ਜੀਵਨ ਵਿੱਚ ਆਉਂਦੀਆਂ ਹਨ, ਪਰ ਜੇ ਅਸੀਂ ਖੁਸ਼ੀਆਂ, ਉਮੀਦਾਂ ਅਤੇ ਮੋਟੀਵੇਸ਼ਨ ਤੇ ਧਿਆਨ ਦਿੰਦੇ ਹਾਂ ਤਾਂ ਸਾਡਾ ਜੀਵਨ ਉਹੀ ਰਸਤੇ ਤੇ ਚੱਲਦਾ ਹੈ। ਦੋਸਤੋ, ਤੁਹਾਡਾ ਭੂਤਕਾਲ ਤੁਹਾਡੇ ਹੱਥ ਵਿੱਚ ਨਹੀਂ ਹੈ, ਪਰ ਤੁਹਾਡਾ ਵਰਤਮਾਨ ਅਤੇ ਭਵਿੱਖ ਤੁਹਾਡੇ ਅਧੀਨ ਹੈ। ਇਸ ਲਈ ਜੋ ਹੋਇਆ ਉਸ ਨੂੰ ਛੱਡ ਦਿਓ, ਪਰਮਾਤਮਾ ਤੇ ਵਿਸ਼ਵਾਸ ਕਰੋ। ਪਰਮਾਤਮਾ ਦੇ ਨਾਮ ਵਿੱਚ ਅਜਿਹੀ ਤਾਕਤ ਹੈ ਜੋ ਤੁਹਾਡੇ ਦਿਮਾਗ ਨੂੰ ਸ਼ਾਂਤ ਰੱਖਦੀ ਹੈ। ਜੇ ਅਸੀਂ ਸਵੇਰੇ ਸ਼ਾਮ ਕਿਸੇ ਵੀ ਸਮੇਂ ਆਪਣੇ ਵਿਚਾਰਾਂ ਨੂੰ ਵਾਸ਼ ਕਰਕੇ ਨਵੀਆਂ ਪੋਜ਼ੀਟਿਵ ਸੋਚਾਂ ਨਾਲ ਭਰਦੇ ਹਾਂ ਤਾਂ ਇਹ ਸਾਡੇ ਜੀਵਨ ਨੂੰ ਵਧੀਆ ਬਣਾ ਸਕਦੀ ਹੈ। ਇਸ ਵੀਡੀਓ ਵਿੱਚ ਬੜੇ ਵਧੀਆ ਤਰੀਕੇ ਨਾਲ ਇਹ ਸਮਝਾਇਆ ਹੈ ਕਿ ਅਸੀਂ ਜੋ ਸੋਚਦੇ ਹਾਂ ਉਹ ਸਾਡੀ ਹਕੀਕਤ ਬਣ ਜਾਂਦਾ ਹੈ। ਇਸ ਗੱਲ ਨੂੰ ਅਪਣਾਉਣਾ ਹਰ ਇਨਸਾਨ ਲਈ ਮਹੱਤਵਪੂਰਨ ਹੈ। ਪਰਮਾਤਮਾ ਨੇ ਸਾਨੂੰ ਇੱਕ ਸ਼ਕਤੀਸ਼ਾਲੀ ਦਿਮਾਗ ਦਿੱਤਾ ਹੈ। ਇਹ ਦਿਮਾਗ ਸਾਡੀ ਜ਼ਿੰਦਗੀ ਦਾ ਰੂਪ ਬਦਲ ਸਕਦਾ ਹੈ ਜੇ ਅਸੀਂ ਇਸ ਨੂੰ ਸਹੀ ਤਰੀਕੇ ਨਾਲ ਵਰਤਦੇ ਹਾਂ। ਐਫਰਮੇਸ਼ਨ ਦੀ ਸ਼ਕਤੀ ਅਤੇ ਅਹਿਮੀਅਤ। ਐਫਰਮੇਸ਼ਨਸ ਸਿਰਫ ਚੰਗੀ ਆਦਤ ਨਹੀਂ ਹੈ, ਇਹ ਸਾਡੇ ਦਿਮਾਗ ਦਾ ਬਲੂਪ੍ਰਿੰਟ ਬਦਲ ਸਕਦਾ ਹੈ। ਜਦੋਂ ਅਸੀਂ ਨਕਾਰਾਤਮਕ ਸਵਾਲਾਂ ਜਾਂ ਗੁਜ਼ਰੇ ਸਮੇਂ ਦੀਆਂ ਗਲਤੀਆਂ ਬਾਰੇ ਸੋਚਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਪਿਛਲੇ ਦਰਦ ਨਾਲ ਜੋੜਦੇ ਹਾਂ, ਪਰ ਜਦੋਂ ਅਸੀਂ ਐਫਰਮੇਸ਼ਨਸ ਕਰਦੇ ਹਾਂ ਤਾਂ ਇਹ ਸਾਨੂੰ ਅੱਜ ਦੀ ਸ਼ਕਤੀ ਨਾਲ ਜੋੜਦਾ ਹੈ। ਇਹ ਸਾਡੇ ਅੰਦਰ ਆਤਮ ਵਿਸ਼ਵਾਸ ਪੈਦਾ ਕਰਦਾ ਹੈ, ਸਾਡੇ ਅਵਚੇਤਨ ਮਨ ਨੂੰ ਸਹੀ ਦਿਸ਼ਾ ਦਿੰਦਾ ਹੈ ਅਤੇ ਸਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਦਾ ਹੈ। ਅਨਕੌਂਸ਼ੀਅਸ ਮਾਈਂਡ ਦੇ ਅਸਰ ਨੂੰ ਸਮਝੋ। ਅਵਚੇਤਨ ਮਨ ਸਾਡੇ ਜੀਵਨ ਦਾ 90% ਹਿੱਸਾ ਨਿਰਧਾਰਿਤ ਕਰਦਾ ਹੈ। ਐਫਰਮੇਸ਼ਨ ਅਸਲ ਵਿੱਚ ਇਸ ਅਨਕੌਂਸ਼ੀਅਸ ਮਾਈਂਡ ਨੂੰ ਸਿੱਧਾ ਪ੍ਰਭਾਵਿਤ ਕਰਦਾ ਹੈ। ਜਦੋਂ ਅਸੀਂ ਸਵੇਰੇ ਜਾਗਦੇ ਹਾਂ ਜਾਂ ਰਾਤ ਨੂੰ ਸੌਣ ਤੋਂ 15 ਮਿੰਟ ਪਹਿਲਾਂ ਐਫਰਮੇਸ਼ਨ ਕਰਦੇ ਹਾਂ ਤਾਂ ਇਹ ਸਮਾਂ ਸਾਡੇ ਦਿਮਾਗ ਦੇ ਸਭ ਤੋਂ ਗਹਿਰੇ ਅਤੇ ਸ਼ਕਤੀਸ਼ਾਲੀ ਹਿੱਸੇ ਨੂੰ ਪ੍ਰਭਾਵਿਤ ਕਰਦਾ ਹੈ। ਇਹ ਸਮਾਂ ਇਸ ਲਈ ਖਾਸ ਹੈ ਕਿਉਂਕਿ ਇਹ ਸਮਾਂ ਸਾਡੇ ਅਨਕੌਂਸ਼ੀਅਸ ਮਾਈਂਡ ਵਿੱਚ ਜਾਣ ਲਈ ਸਭ ਤੋਂ ਵਧੀਆ ਵਿੰਡੋ ਹੁੰਦੀ ਹੈ। ਐਫਰਮੇਸ਼ਨ ਦੇ ਲਾਭ। ਪਿਛਲੇ ਦਰਦ ਤੋਂ ਛੁਟਕਾਰਾ। ਐਫਰਮੇਸ਼ਨ ਤੁਹਾਨੂੰ ਤੁਹਾਡੇ ਪੁਰਾਣੇ ਦੁੱਖਾਂ ਨਾਲ ਨਹੀਂ ਜੋੜਦਾ, ਇਹ ਸਿਰਫ ਅੱਜ ਅਤੇ ਭਵਿੱਖ ਦੀ ਚੰਗੀ ਗੱਲਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਸਕਾਰਾਤਮਕ ਸੋਚ। ਜੇ ਤੁਹਾਡਾ ਮਨ ਸਕਾਰਾਤਮਕ ਹੋਵੇਗਾ, ਤਾਂ ਤੁਸੀਂ ਨਵੇਂ ਮੌਕਿਆਂ, ਖੁਸ਼ੀਆਂ ਅਤੇ ਸਫਲਤਾ ਨੂੰ ਆਕਰਸ਼ਿਤ ਕਰੋਗੇ। ਸ਼ਾਂਤੀ ਅਤੇ ਖੁਸ਼ਹਾਲੀ। ਜਦੋਂ ਤੁਸੀਂ ਸਬਕੌਂਸ਼ੀਅਸ ਮਾਈਂਡ ਨੂੰ ਪਵਿੱਤਰ ਵਿਚਾਰਾਂ ਨਾਲ ਭਰਦੇ ਹੋ, ਤਾਂ ਇਹ ਤੁਹਾਡੇ ਦਿਨ ਰਾਤ ਦੇ ਹਰ ਪਲ ਨੂੰ ਸ਼ਾਂਤ ਅਤੇ ਸੁਖਮਈ ਬਣਾਉਂਦਾ ਹੈ। ਇਹ ਸਿਰਫ ਮਨ ਨੂੰ ਸ਼ਾਂਤ ਨਹੀਂ ਕਰਦਾ, ਸਗੋਂ ਤੁਹਾਡੇ ਅੰਦਰ ਸਵੈ ਵਿਕਾਸ ਦਾ ਬੀਜ ਵੀ ਬੋ ਜਾਂਦਾ ਹੈ। ਕਦੋਂ ਅਤੇ ਕਿਵੇਂ ਐਫਰਮੇਸ਼ਨ ਕਰਨਾ? ਸਵੇਰੇ ਜਾਗਦੇ ਸਮੇਂ। ਇਹ ਸਮਾਂ ਦਿਨ ਦੀ ਸ਼ੁਰੂਆਤ ਨੂੰ ਤਾਜ਼ਗੀ ਅਤੇ ਜਾਨਦਾਰ ਬਣਾਉਂਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇਹ ਤੁਹਾਡੇ ਦਿਮਾਗ ਨੂੰ ਅਨਕੌਂਸ਼ੀਅਸ ਦਿਸ਼ਾ ਵਿੱਚ ਲਿਜਾ ਕੇ ਸ਼ਾਂਤ ਅਤੇ ਸਥਿਰ ਬਣਾਉਂਦਾ ਹੈ। ਅਲੋਨ ਟਾਈਮ, ਜਿਵੇਂ ਟਰੈਵਲ ਦੇ ਦੌਰਾਨ। ਟਰੈਵਲ ਦੇ ਦੌਰਾਨ ਅਕਸਰ ਅਸੀਂ ਹੌਲੀ-ਹੌਲੀ ਨੀਂਦ ਵਿੱਚ ਜਾਂਦੇ ਹਾਂ। ਇਹ ਸਮਾਂ ਐਫਰਮੇਸ਼ਨ ਕਰਨ ਲਈ ਬਹੁਤ ਉੱਤਮ ਹੈ, ਕਿਉਂਕਿ ਇਹ ਸਮੇਂ ਦਿਮਾਗ ਅਲੋਨ ਰਹਿੰਦਾ ਹੈ। ਐਫਰਮੇਸ਼ਨ ਸਿਰਫ ਇੱਕ ਸਾਧਨ ਨਹੀਂ ਹੈ, ਇਹ ਤੁਹਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦਾ ਇੱਕ ਰਾਹ ਹੈ। ਕਾਫੀ ਟਾਈਮ ਲੈ ਚੁੱਕਿਆ ਹਾਂ ਤੁਹਾਡਾ, ਇਸ ਨਾਲ ਤੁਹਾਡਾ ਕੁਝ ਤੇ ਫਾਇਦਾ ਹੋਵੇਗਾ। ਹੁਣ ਐਫਰਮੇਸ਼ਨਸ ਸ਼ੁਰੂ ਕਰਦੇ ਹਾਂ। ਮੈਂ ਇਹ ਆਸ ਕਰਦਾ ਹਾਂ ਕਿ ਤੁਸੀਂ ਮੇਰੇ ਨਾਲ ਐਫਰਮੇਸ਼ਨ ਜ਼ਰੂਰ ਕਰੋਗੇ। ਆਜੋ ਦੋਸਤੋ, ਸ਼ੁਰੂ ਕਰੀਏ। ਮੇਰਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ। ਮੇਰੇ ਨਾਲ ਹਮੇਸ਼ਾ ਸਭ ਕੁਝ ਵਧੀਆ ਹੁੰਦਾ ਹੈ। ਮੈਂ ਛੋਟੀ-ਛੋਟੀ ਗੱਲਾਂ ਨੂੰ ਲੈ ਕੇ ਕਦੇ ਪਰੇਸ਼ਾਨ ਨਹੀਂ ਹੁੰਦਾ। ਮੈਂ ਹਮੇਸ਼ਾ ਖੁਸ਼ ਰਹਿੰਦਾ ਹਾਂ। ਮੇਰਾ ਬਚਪਨ ਬੜਾ ਖੁਸ਼ਹਾਲੀ ਵਿੱਚ ਬਤੀਤ ਹੋਇਆ ਹੈ। ਮੇਰੇ ਕੋਲ ਉਹ ਸਭ ਕੁਝ ਹੈ ਜੋ ਮੈਨੂੰ ਚਾਹੀਦਾ ਹੈ। ਮੇਰਾ ਪਰਿਵਾਰ ਬੜਾ ਖੁਸ਼ਹਾਲ ਪਰਿਵਾਰ ਹੈ। ਮੇਰਾ ਦਿਮਾਗ ਬਿਲਕੁਲ ਸਿਹਤਮੰਦ ਅਤੇ ਸ਼ਕਤੀਸ਼ਾਲੀ ਤੇ ਪੋਜ਼ੀਟਿਵ ਸੋਚ ਵਾਲਾ ਹੈ। ਮੇਰੇ ਵਿਚਾਰ ਹਮੇਸ਼ਾ ਪੋਜ਼ੀਟਿਵ ਰਹਿੰਦੇ ਹਨ। ਮੈਂ ਕਦੇ ਕਿਸੇ ਲਈ ਖਰਾਬ ਨਹੀਂ ਸੋਚਦਾ। ਮੇਰਾ ਦਿਮਾਗ ਹਮੇਸ਼ਾ ਚੰਗੇ ਵਿਚਾਰਾਂ ਨਾਲ ਭਰਿਆ ਰਹਿੰਦਾ ਹੈ। ਮੇਰਾ ਮਨ ਹਮੇਸ਼ਾ ਪੋਜ਼ੀਟਿਵ ਰਹਿੰਦਾ ਹੈ। ਮੈਂ ਆਪਣੇ ਬਾਰੇ ਵਿੱਚ ਹਮੇਸ਼ਾ ਪੋਜ਼ੀਟਿਵ ਸੋਚਦਾ ਹਾਂ। ਮੈਨੂੰ ਹਮੇਸ਼ਾ ਵਧੀਆ ਵਿਚਾਰ ਆਉਂਦੇ ਹਨ। ਮੇਰਾ ਭਗਵਾਨ ਹਮੇਸ਼ਾ ਮੇਰੇ ਨਾਲ ਹੈ। ਉੱਪਰ ਵਾਲੇ ਦੀ ਕਿਰਪਾ ਮੇਰੇ 'ਤੇ ਹਮੇਸ਼ਾ ਬਣੀ ਰਹਿੰਦੀ ਹੈ। ਮੈਂ ਬੜੇ ਹੀ ਭਾਗਾਂ ਵਾਲਾ ਹਾਂ। ਮੈਂ ਆਪਣੇ ਭਗਵਾਨ ਦਾ ਦਿਲੋਂ ਧੰਨਵਾਦ ਕਰਦਾ ਹਾਂ ਜੋ ਉਹਨਾਂ ਨੇ ਮੈਨੂੰ ਇੰਨਾ ਸੁੰਦਰ ਜੀਵਨ ਦਿੱਤਾ। ਅੱਜ ਜੋ ਕੁਝ ਵੀ ਮੇਰੇ ਕੋਲ ਹੈ, ਉਸ ਲਈ ਮੈਂ ਆਪਣੇ ਪਰਮਾਤਮਾ ਦਾ ਦਿਲੋਂ ਆਭਾਰੀ ਹਾਂ। ਮੈਂ ਆਪਣੇ ਅਤੇ ਦੂਸਰਿਆਂ ਦੇ ਬਾਰੇ ਵਿੱਚ ਪੋਜ਼ੀਟਿਵ ਸੋਚਦਾ ਹਾਂ। ਮੈਂ ਹਮੇਸ਼ਾ ਆਪਣੇ ਟੀਚਿਆਂ ਬਾਰੇ ਸੋਚਦਾ ਰਹਿੰਦਾ ਹਾਂ। ਮੈਂ ਆਪਣੀ ਮੰਜ਼ਿਲ ਵੱਲ ਤੇਜ਼ੀ ਨਾਲ ਅਗਾਂਹ ਵੱਧਦਾ ਜਾ ਰਿਹਾ ਹਾਂ। ਮੇਰਾ ਦਿਮਾਗ ਹਮੇਸ਼ਾ ਚਿੰਤਾ ਮੁਕਤ ਰਹਿੰਦਾ ਹੈ। ਮੈਨੂੰ ਕਦੇ ਕਿਸੇ ਗੱਲ ਦੀ ਚਿੰਤਾ ਨਹੀਂ ਹੁੰਦੀ। ਮੈਂ ਹਮੇਸ਼ਾ ਸ਼ਾਂਤ ਅਤੇ ਖੁਸ਼ ਰਹਿੰਦਾ ਹਾਂ। ਮੇਰੀ ਮੰਜ਼ਿਲ ਬੜੀ ਕਰੀਬ ਹੈ। ਮੇਰੇ ਦੋਸਤ ਹਮੇਸ਼ਾ ਪੋਜ਼ੀਟਿਵ ਗੱਲ ਕਰਦੇ ਹਨ। ਮੈਂ ਇੱਕ ਪੋਜ਼ੀਟਿਵ ਐਟੀਟਿਊਡ ਵਾਲਾ ਇਨਸਾਨ ਹਾਂ। ਮੇਰਾ ਮਨ ਹਮੇਸ਼ਾ ਪੋਜ਼ੀਟਿਵ ਸੋਚਦਾ ਹੈ। ਮੈਂ ਇੱਕ ਪੋਜ਼ੀਟਿਵ ਇਨਸਾਨ ਹਾਂ। ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਮੈਂ ਖੁਸ਼ ਰਹਿੰਦਾ ਹਾਂ।
ਮੇਰਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ। ਮੈਂ ਹਮੇਸ਼ਾ ਸਹੀ ਅਤੇ ਵਧੀਆ ਫੈਸਲੇ ਲੈਂਦਾ ਹਾਂ। ਮੇਰੇ 'ਤੇ ਕਿਸੇ ਦੀ ਗਲਤ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ। ਮੇਰਾ ਦਿਮਾਗ ਕਿਸੇ ਵੀ ਗਲਤ ਗੱਲ ਨੂੰ ਸਵੀਕਾਰ ਨਹੀਂ ਕਰਦਾ। ਮੈਂ ਇੱਕ ਬੜਾ ਸੰਪੰਨ ਅਤੇ ਅਮੀਰ ਆਦਮੀ ਹਾਂ। ਮੈਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਮੈਂ ਅਮੀਰ ਬਣਾਂਗਾ। ਮੈਂ ਆਪਣੇ ਕੰਮ ਨੂੰ ਸਹੀ ਸਮੇਂ 'ਤੇ ਪੂਰਾ ਕਰਦਾ ਹਾਂ। ਮੈਂ ਸਮੇਂ ਦੀ ਬੜੀ ਇੱਜ਼ਤ ਕਰਦਾ ਹਾਂ। ਮੈਂ ਹਮੇਸ਼ਾ ਆਪਣੇ ਕੰਮ ਨੂੰ ਬੜਾ ਕੰਸੰਟਰੇਸ਼ਨ ਨਾਲ ਕਰਦਾ ਹਾਂ। ਮੈਂ ਹਮੇਸ਼ਾ ਆਪਣੇ ਕੰਮ ਦੇ ਬਾਰੇ ਵਿੱਚ, ਆਪਣੇ ਫਿਊਚਰ ਦੇ ਬਾਰੇ ਵਿੱਚ, ਆਪਣੇ ਆਰਥਿਕ ਹਾਲਾਤ ਦੇ ਬਾਰੇ ਵਿੱਚ ਪੋਜ਼ੀਟਿਵ ਰਹਿੰਦਾ ਹਾਂ। ਮੇਰੇ ਮਨ ਵਿੱਚ ਕਦੇ ਵੀ ਕਿਸੇ ਦੇ ਬਾਰੇ ਗਲਤ ਸੋਚ ਨਹੀਂ ਆਉਂਦੀ। ਮੈਨੂੰ ਆਪਣੇ ਮਨ ਅਤੇ ਦਿਲ ਉੱਤੇ, ਆਪਣੇ ਦਿਮਾਗ ਉੱਤੇ ਅਤੇ ਆਪਣੇ ਸਰੀਰ ਉੱਤੇ ਪੂਰਾ ਭਰੋਸਾ ਹੈ। ਮੈਂ ਆਪਣੇ ਸਾਰੇ ਰਿਐਕਸ਼ਨ ਨੂੰ ਨਿਯੰਤਰਿਤ ਕਰ ਸਕਦਾ ਹਾਂ। ਮੇਰੀ ਕਿਸਮਤ ਬੜੀ ਵਧੀਆ ਹੈ ਅਤੇ ਮੇਰੀ ਕਿਸਮਤ ਹਮੇਸ਼ਾ ਮੇਰਾ ਸਾਥ ਦਿੰਦੀ ਹੈ। ਮੈਂ ਆਪਣੇ ਆਪ ਨਾਲ ਬੜਾ ਪਿਆਰ ਕਰਦਾ ਹਾਂ। ਮੈਂ ਬੜਾ ਸਿਹਤਮੰਦ ਅਤੇ ਫਿੱਟ ਰਹਿੰਦਾ ਹਾਂ। ਮੇਰੇ ਦੋਸਤ ਹਮੇਸ਼ਾ ਪੋਜ਼ੀਟਿਵ ਅਤੇ ਨੈਗੇਟਿਵ ਵਿਚਾਰਾਂ ਤੋਂ ਦੂਰ ਰਹਿੰਦੇ ਹਨ। ਮੈਂ ਹਮੇਸ਼ਾ ਇੱਕ ਸਕਾਰਾਤਮਕ ਰਵੱਈਆ ਰੱਖਣ ਵਾਲਾ ਵਿਅਕਤੀ ਹਾਂ। ਹਾਲਾਤ ਜਿਵੇਂ ਦੇ ਵੀ ਹੋਣ, ਮੈਂ ਹਮੇਸ਼ਾ ਖੁਸ਼ ਰਹਿੰਦਾ ਹਾਂ। ਮੇਰਾ ਦਿਮਾਗ ਹਮੇਸ਼ਾ ਸ਼ਾਂਤ ਰਹਿੰਦਾ ਹੈ ਅਤੇ ਮੈਂ ਆਪਣੀ ਜ਼ਿੰਦਗੀ ਲਈ ਸਹੀ ਅਤੇ ਵਧੀਆ ਫੈਸਲੇ ਲੈਂਦਾ ਹਾਂ। ਕਿਸੇ ਦੀ ਗਲਤ ਗੱਲ ਦਾ ਮੇਰੇ ਉੱਤੇ ਕੋਈ ਅਸਰ ਨਹੀਂ ਹੁੰਦਾ। ਮੇਰਾ ਦਿਮਾਗ ਕਦੇ ਵੀ ਕਿਸੇ ਗਲਤ ਗੱਲ ਨੂੰ ਸਵੀਕਾਰ ਨਹੀਂ ਕਰਦਾ। ਮੈਂ ਇੱਕ ਧੰਨਵਾਨ ਅਤੇ ਸਫਲ ਵਿਅਕਤੀ ਹਾਂ। ਮੈਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਮੈਂ ਇੱਕ ਬੜਾ ਅਮੀਰ ਵਿਅਕਤੀ ਬਣਾਂਗਾ। ਪੈਸੇ ਅਤੇ ਆਰਥਿਕ ਸਥਿਤੀ ਦੇ ਮੁੱਦੇ ਵਿੱਚ ਮੈਂ ਹਮੇਸ਼ਾ ਗੰਭੀਰ ਅਤੇ ਜ਼ਿੰਮੇਵਾਰ ਰਹਿੰਦਾ ਹਾਂ। ਮੈਂ ਹਮੇਸ਼ਾ ਆਪਣਾ ਕੰਮ ਧਿਆਨ, ਸਮਰਪਣ ਅਤੇ ਪੂਰੀ ਇਕਾਗਰਤਾ ਨਾਲ ਕਰਦਾ ਹਾਂ। ਮੈਂ ਸਮੇਂ ਦੀ ਬੜੀ ਇੱਜ਼ਤ ਕਰਦਾ ਹਾਂ ਅਤੇ ਹਮੇਸ਼ਾ ਆਪਣੇ ਕੰਮ ਸਹੀ ਸਮੇਂ 'ਤੇ ਪੂਰਾ ਕਰਦਾ ਹਾਂ। ਮੈਂ ਹਮੇਸ਼ਾ ਆਪਣੇ ਫਿਊਚਰ, ਆਪਣੇ ਕੰਮ, ਆਰਥਿਕ ਸਥਿਤੀ ਬਾਰੇ ਪੋਜ਼ੀਟਿਵ ਸੋਚਦਾ ਹਾਂ। ਕਦੇ ਵੀ ਮੇਰੇ ਮਨ ਵਿੱਚ ਗਲਤ ਵਿਚਾਰ ਨਹੀਂ ਆਉਂਦੇ। ਮੈਨੂੰ ਆਪਣੇ ਮਨ, ਦਿਲ, ਦਿਮਾਗ ਅਤੇ ਸਰੀਰ 'ਤੇ ਪੂਰਾ ਭਰੋਸਾ ਹੈ। ਮੈਂ ਆਪਣੇ ਆਪ ਨਾਲ ਬੜਾ ਪਿਆਰ ਕਰਦਾ ਹਾਂ। ਮੈਂ ਆਪਣੀ ਸਾਰੀਆਂ ਪ੍ਰਤੀਕਿਰਿਆਵਾਂ ਨੂੰ ਕਾਬੂ ਵਿੱਚ ਰੱਖਦਾ ਹਾਂ। ਮੇਰਾ ਭਾਗਿਆ ਬੜਾ ਵਧੀਆ ਹੈ। ਮੇਰਾ ਭਾਗਿਆ ਹਮੇਸ਼ਾ ਮੇਰਾ ਸਾਥ ਦਿੰਦਾ ਹੈ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਐਫਰਮੇਸ਼ਨਸ ਪਸੰਦ ਆਈਆਂ ਹੋਣਗੀਆਂ। ਕਿਰਪਾ ਕਰਕੇ ਇਸ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡੀ ਜ਼ਿੰਦਗੀ ਹਮੇਸ਼ਾ ਪੋਜ਼ੀਟਿਵ ਬਣੀ ਰਹੇ। ਤੁਹਾਡੇ ਜੀਵਨ ਵਿੱਚ ਸੁੱਖ, ਸ਼ਾਂਤੀ, ਅਮੀਰਤਾ ਅਤੇ ਬੜੀਆਂ ਸਾਰੀਆਂ ਖੁਸ਼ੀਆਂ ਬਣੀਆਂ ਰਹਿਣ। ਧੰਨਵਾਦ।